ਸਕੈਨ ਕਰਾਂਗੇ ਕੱਲ੍ਹ ਨੂੰ।
ਕੰਮ ਆਉਂਦਾ ਘਰ ਦਾ, ਮਾੜਾ ਨਹੀਂ ਇਹ, ਐਵੇਂ ਕਹਿੰਦੇ ਹਰੇਕ ਦੇ ਕੰਮ ਆਉਂਦਾ। ਹੋਰ ਜੀ, ਰਿਪੋਰਟਰ ਸਾਹਿਬ।
ਲੱਗ ਗਈ ਸਾਨੂੰ, ਲੱਗ ਗਈ।
ਤੇ ਕੰਮ ਹਰੇਕ ਦੇ ਆਉਂਦਾ।
ਕੋਈ ਨਹੀਂ, ਵਧੀਆ। ਆਲ ਵਰਲਡ ਹੀ ਹੈ।
ਆਲ ਵਰਲਡ।
ਨਾ ਫਿਲੌਰ ਵਾਲੇ ਪਹਿਲਾਂ ਪਕੌੜੇ ਖਾਂਦੇ ਹੁੰਦੇ ਆ ਕਿ ਕੰਮ ਹੈ ਨਹੀਂ ਕੋਈ ਵੀ। ਹੈਂ? ਆਹ ਪਹਿਲਾਂ ਪਲੇਟਾਂ ਭਰ ਲਈਆਂ ਜਿਹੜੀਆਂ ਤੁਸੀਂ।
ਦੇਖੋ, ਸਾਡੇ ਵੱਲ ਵੀ ਮਾਰਦਾ ਯਾਰ ਮਾੜਾ ਜਿਹਾ। ਹੈਲੋ, ਲਿਖ ਕੇ ਭੇਜਤਾ ਭਾਜੀ ਮੈਂ ਕਿਹਾ। ਕੀ ਨਾਮ ਆਪਣੇ ਚੈਨਲ ਦਾ?
ਇੱਥੇ ਕਰਨਾ ਨਾਲ ਛੋਟੇ।
ਮੈਂ ਥੱਲੇ ਭੇਜ ਦੇਵਾਂ।
ਅੰਦਰ ਹੀ ਆ ਭੋਗ, ਅੰਦਰ ਹੀ ਆ।
ਜਬ ਲਗ ਜੋਤ ਕਾਇਆ ਮੈਂ ਵਰਤੇ ਆਸਾ ਕਛੂ ਨ ਬੂਝੈ। ਲਾਲਚ ਕਰੇ ਜੀਵਨ ਸਭ ਕਾਰਨ, ਲੋਚਨ ਕਛੂ ਨ ਸੂਝੈ। ਕਹਿ ਕਬੀਰ ਸੁਣਾ ਰੇ ਪ੍ਰਾਨੀ, ਛੋਡੋ ਮਨ ਕੇ ਭਰਮਾ, ਕੇਵਲ ਨਾਮ ਜਪੋ ਰੇ ਪ੍ਰਾਨੀ, ਰੋਏ ਕੀ ਸਰਨਾ। ਕਿਆ ਤੂੰ ਸੋਇਆ ਜਾਗ ਇਆਰਾ, ਤੈ ਜੀਵਨ ਜਗ ਸਚ ਕਰ ਜਾਣਾ। ਤੈ ਜੀਵਨ ਜਗ ਸਚ ਕਰ ਜਾਣਾ, ਜੋ ਦਿਨ ਆਵੇ ਸੋ ਦਿਨ ਜਾਏ, ਜੋ ਦਿਨ ਆਵੇ। ਜਿਨ ਜੀਉ ਦਿਆ ਸੋ ਰਿਜਕ ਅੰਬਰਾਵੈ, ਸਭ ਘਟ ਭੀਤਰ ਹਾਥ ਚਲਾਵੈ। ਜਿਨ ਜੀਉ ਦਿਆ ਸੋ ਰਿਜਕ ਅੰਬਰਾਵੈ, ਸਭ ਘਟ ਭੀਤਰ ਹਾਥ ਚਲਾਵੈ। ਸਭ ਘਟ ਭੀਤਰ ਹਾਥ ਚਲਾਵੈ। ਸਭ ਘਟ ਭੀਤਰ ਹਾਥ ਚਲਾਵੈ। ਜੋ ਦਿਨ ਆਵੇ ਸੋ ਦਿਨ ਜਾਈ, ਜੋ ਦਿਨ ਆਵੇ ਸੋ ਦਿਨ ਜਾਈ। ਕਰਨਾ ਕੂਚ, ਕਰਨਾ ਕੂਚ ਰਹਿਣ ਚਿਰ ਨਾਹੀ, ਜੋ ਦਿਨ ਆਵੇ ਸੋ ਦਿਨ ਜਾਈ, ਜੋ ਦਿਨ ਆਵੇ ਸੋ ਦਿਨ ਜਾਈ। ਸੰਗ ਚਲਤ ਹੈ ਹਮ ਵੀ ਚੱਲਣਾ, ਦੂਰ ਗਮਨ ਸਿਰ ਊਪਰ ਮਰਨਾ। ਸੰਗ ਚਲਤ ਹੈ ਹਮ ਵੀ ਚੱਲਣਾ, ਦੂਰ ਗਮਨ ਸਿਰ ਊਪਰ ਮਰਨਾ। ਦੂਰ ਗਮਨ ਸਿਰ ਊਪਰ ਮਰਨਾ, ਜੋ ਦਿਨ ਆਵੇ ਸੋ ਦਿਨ ਜਾਈ, ਜੋ ਦਿਨ ਆਵੇ ਸੋ ਦਿਨ ਜਾਈ। ਕਰਨਾ ਕੂਚ, ਕਰਨਾ ਕੂਚ ਰਹਿਣ ਚਿਰ ਨਾਹੀ, ਜੋ ਦਿਨ ਆਵੇ ਸੋ ਦਿਨ ਜਾਏ, ਜੋ ਦਿਨ ਆਵੇ ਸੋ ਦਿਨ ਜਾਏ। ਕਰ ਬੰਦਗੀ ਛਾਡ ਮੈਂ ਮੇਰਾ, ਕਰ ਬੰਦਗੀ ਛਾਡ ਮੈਂ ਮੇਰਾ, ਹਿਰਦੇ ਰਾਮ ਸਮਾਲ ਸਵੇਰਾ।
ਕਰ ਬੰਦਗੀ ਛਾਡ ਮੈਂ ਮੇਰਾ, ਹਿਰਦੇ ਰਾਮ ਸਮਾਲ ਸਵੇਰਾ। ਜਨਮ ਸਰਾਨ ਪੰਥ ਨਾ ਸਵਾਰਾ, ਸਾਜ ਪਰੀਦੈ ਦਿਸ ਅੰਧਿਆਰਾ। ਜਨਮ ਸਰਾਨ ਪੰਥ ਨਾ ਸਵਾਰਾ, ਸਾਜ ਪਰੀਦੈ ਦਿਸ ਅੰਧਿਆਰਾ। ਸਾਜ ਪਰੀਦੈ ਦਿਸ ਅੰਧਿਆਰਾ। ਜੋ ਦਿਨ ਆਵੈ ਸੋ ਦਿਨ ਜਾਈ, ਜੋ ਦਿਨ ਆਵੈ ਸੋ ਦਿਨ ਜਾਈ। ਕਰਨਾ ਕੂਚ, ਕਰਨਾ ਕੂਚ ਰਹਿਣ ਚਿਰ ਨਾਹੀ। ਜੋ ਦਿਨ ਆਵੈ ਸੋ ਦਿਨ ਜਾਈ, ਜੋ ਦਿਨ ਆਵੈ ਸੋ ਦਿਨ ਜਾਈ। ਕਹਿ ਰਵਿਦਾਸ ਨਿਧਾਨ ਦੀਵਾਨੇ, ਚੇਤ ਸਮਾਹੀ ਦੁਨੀਆ ਫਨ ਖਾਨੇ। ਕਹਿ ਰਵਿਦਾਸ ਨਿਧਾਨ ਦੀਵਾਨੇ, ਚੇਤ ਸਮਾਹੀ ਦੁਨੀਆ ਫਨ ਖਾਨੇ। ਚੇਤ ਸਮਾਹੀ ਦੁਨੀਆ ਫਨ ਖਾਨੇ। ਜੋ ਦਿਨ ਆਵੈ ਸੋ ਦਿਨ ਜਾਈ, ਜੋ ਦਿਨ ਆਵੈ।
ਸੋ ਦਿਨ ਜਾਏ। ਕਰਨਾ ਕੂਚ, ਕਰਨਾ ਕੂਚ ਰਹਿਣ ਥਿਰ ਨਾਹੀ, ਜੋ ਦਿਨ ਆਵੇ ਸੋ ਦਿਨ ਜਾਏ, ਜੋ ਦਿਨ ਆਵੇ ਸੋ ਦਿਨ ਜਾਏ। ਰਵਿਦਾਸ ਮਹਾਰਾਜ ਜੀ ਦਾ ਇਹ ਪਾਵਨ ਪਵਿੱਤਰ ਸ਼ਬਦ ਸੀ, ਜਿਹਦੇ ਵਿੱਚ ਸੰਸਾਰ ਤੇ ਆਇਆਂ ਨੂੰ ਸਮਝਾਉਣਾ ਕੀਤਾ ਹੈ ਕਿ ਭਾਈ ਤੂੰ ਪ੍ਰਾਹੁਣਿਆਂ ਦੀ ਤਰ੍ਹਾਂ ਆਇਆ, ਪਰ ਤੂੰ ਪੱਕਾ ਆਪਣੇ ਆਪ ਨੂੰ ਇੱਥੇ ਸਮਝਣ ਲੱਗ ਪਿਆ। ਇੱਕ ਬਿਨਸੈ, ਇੱਕ ਅਸਤਰ ਮਰਨੈ। ਇੱਕ ਤੇਰੇ ਕੋਲੋਂ ਜਾ ਰਿਹਾ ਹੈ ਤੇ ਇੱਕ ਤੂੰ ਸਮਝੀ ਜਾਂਦਾ ਵੀ ਇਹਨੇ ਹੀ ਜਾਣਾ ਸੀ ਅੱਜ, ਮੈਂ ਤੇ ਇੱਥੇ ਰਹਿਣਾ ਹੈ। ਸਤਿਗੁਰੂ ਪੰਜਵੇਂ ਨਾਨਕ ਗੁਰੂ ਅਰਜਨ ਪਾਤਸ਼ਾਹ ਆਪਣੇ ਕਲਾਮ ਰਾਹੀਂ ਇਹ ਗੱਲ ਕਹਿੰਦੇ ਨੇ, ਜਿਵੇਂ ਆਪਾਂ ਮੋਹ ਕਰਕੇ ਅੱਜ ਰੋ ਰਹੇ ਹਾਂ, ਜਿੰਨਾ ਜਿੰਨਾ ਕਿਸੇ ਦਾ ਨਾਤਾ ਹੈ, ਜਿੰਨਾ ਜਿੰਨਾ ਕਿਸੇ ਦੀ ਨੇੜਤਾ ਹੈ, ਓਨਾ ਓਨਾ ਵੱਧ ਦੁੱਖ ਹੁੰਦਾ। ਮਾਂ ਪਿਓ ਸੰਸਾਰ ਤੇ ਨਹੀਂ ਲੱਭਦੇ। ਬੜਾ ਬੜਾ ਕਵੀਆਂ ਨੇ, ਬੜੇ ਬੜੇ ਲਿਖਾਰੀਆਂ ਨੇ ਇਹ ਗੱਲ ਲਿਖੀ ਹੈ, ਹੁਸਨ ਜਵਾਨੀ ਮਾਪੇ ਤਿੰਨ ਰੰਗ ਨਹੀਂ ਲੱਭਣੇ। ਜਿਹੜਾ ਬਚਪਨ ਬੀਤ ਗਿਆ, ਜਵਾਨੀ ਬੀਤ ਗਈ ਹੈ, ਉਹ ਵੀ ਨਹੀਂ ਮਿਲਣੀ। ਤੇ ਜੋ ਮਾਂ ਪਿਓ ਆਇਆ ਹੈ, ਮਾਂ ਪਿਓ ਸਦਾ ਹੀ ਬੱਚਿਆਂ ਵਾਸਤੇ ਜਵਾਨ ਹੋਇਆ ਕਰਦੇ ਨੇ। ਮੈਂ ਇਹਨਾਂ ਕੋਲ ਜਾ ਕੇ ਆਇਆ ਉੱਥੇ ਅਮਰੀਕਾ। ਆ ਬੇਟਾ ਇਹਨਾਂ ਦਾ ਵੱਡਾ ਬੈਠਾ, ਭਲਵਾਨ ਜੀ ਤੁਹਾਡੇ। ਆ ਇੰਨਾ ਇਕੱਠ ਇਹ ਕਿਸ ਦਾ ਕਾਰਨ ਹੈ? ਜਾਂ ਤੇ ਕਿਸੇ ਦੇ ਜਾਈਏ ਤਾਂ ਕੋਈ ਆਉਂਦਾ ਹੈ। ਇਹ ਦੋ ਹੀ ਇਕੱਠ ਜਿਹੜੇ ਨੇ ਜ਼ਿੰਦਗੀ 'ਚ ਕਮਾਈ ਕੀਤੀ ਨੂੰ, ਸੰਸਾਰ ਦੇ ਅੰਦਰ ਚੰਗਾ ਵਿਚਰੇ ਵਾਸਤੇ ਇਹ ਦੋ ਹੀ ਇਕੱਠ ਤੋਂ ਪਤਾ ਲੱਗਦਾ ਹੈ। ਇੱਕ ਸ਼ਮਸ਼ਾਨ ਘਾਟ ਅੰਤਮ ਯਾਤਰਾ ਹੋਵੇ, ਇੱਕ ਅੰਤਮ ਅਰਦਾਸ ਹੋਵੇ। ਹੁਣ ਬੇਟਾ ਰੋ ਰਿਹਾ ਸੀ, ਅੱਖਾਂ ਦੇ ਵਿੱਚ ਪਾਣੀ ਆ ਰਿਹਾ ਸੀ, ਕਿਉਂਕਿ ਮਾਂ ਇੱਕ ਸੰਸਾਰ ਤੇ ਏਡੀ ਅਮੁੱਲੀ ਚੀਜ਼ ਹੈ ਜਿਹੜੀ ਨਹੀਂ ਲੱਭ ਸਕਦੀ ਮੁੜ ਕੇ।
ਕਿਸੇ ਮਾਂ ਨੇ ਆਪਣੇ ਬੱਚੇ ਨੂੰ ਜਨਮ ਦੇਣਾ ਸੀ ਤੇ ਕਿਸੇ ਜੋਤਸ਼ੀ ਕੋਲ ਪੁੱਛਿਆ ਤੇ ਜੋਤਸ਼ੀ ਨੇ ਦੱਸਿਆ, ਜੇ ਇਸ ਸਮੇਂ ਬਾਅਦ, ਇਸ ਸਮੇਂ 'ਚ ਤੇਰੇ ਪੁੱਤ ਦਾ ਜਨਮ ਹੋਵੇਗਾ ਤੇ ਉਹ ਡਾਕੂ ਬਣੇਗਾ। ਤੇ ਜੇ ਇੰਨੇ ਸਮੇਂ ਤੇ, ਮੰਨ ਲਓ ਕੁਛ 12 ਵਜੇ ਜਾਂ ਜੋ ਵੀ ਟਾਈਮ ਦਿੱਤਾ, ਜੇ ਇੰਨੇ ਵਜੇ ਪੁੱਤ ਨੂੰ ਜਨਮ ਦੇਵੇਗੀ ਮਾਂ ਤੇ ਉਹ ਫਕੀਰ ਬਣੇਗਾ। ਤੇ ਫਿਰ ਉਹਨੇ ਆਖਿਆ, ਜੇ ਇਸ ਸਮੇਂ ਤੇ ਜਨਮ ਦਿੱਤਾ ਤੇ ਤੇਰਾ ਪੁੱਤ ਰਾਜਾ ਬਣੇਗਾ। ਹੁਣ ਜਦੋਂ ਬੱਚਾ ਬੱਚੀ ਹੁੰਦਾ ਹੈ, ਅੱਜ ਕੱਲ੍ਹ ਤੇ ਕੋਈ ਰਿਵਾਜ ਹੀ ਬਦਲ ਗਿਆ, ਕਿਉਂਕਿ ਬੱਚੇ ਹੁੰਦੇ ਆਪਰੇਸ਼ਨਾਂ ਨਾਲ। ਬੱਚੇ ਦਾ ਜਨਮ ਦੇਣ ਦਾ ਜਦੋਂ ਸਮਾਂ ਆਉਂਦਾ ਹੈ, ਉਹ ਮਾਂ ਨੂੰ ਪਤਾ ਹੁੰਦਾ ਵੀ ਉਹ ਕਿੰਨੀਆਂ ਪੀੜਾਂ ਨੂੰ ਬਰਦਾਸ਼ਤ ਕਰਦੀ ਹੈ। ਤੇ ਮਾਂ ਨੇ ਆਖਿਆ, ਮੇਰਾ ਸਿਰ ਥੱਲੇ ਨੂੰ ਕਰ ਦਿਓ ਤੇ ਮੇਰੇ ਪੈਰ ਉੱਤੇ ਨੂੰ ਕਰ ਦਿਓ, ਤਾਂ ਕਿ ਮੈਂ ਇਹ ਸਮਾਂ ਲੰਘਾਉਣਾ ਹੈ। ਜਿੰਨਾ ਮਰਜ਼ੀ ਮੈਂ ਦਰਦ, ਜਿੰਨਾ ਮਰਜ਼ੀ ਮੈਂ ਦੁੱਖ ਮਹਿਸੂਸ ਕਰਾਂ, ਪਰ ਮੇਰਾ ਪੁੱਤ ਉਦੋਂ ਜਨਮ ਲਵੇ ਜਦੋਂ ਰਾਜਾ ਬਣਦਾ ਹੋਵੇ। ਆਖੋ ਸਤਨਾਮ। ਮਾਂ ਪਿਓ ਇਹ ਚੀਜ਼ ਹੁੰਦਾ ਹੈ। ਮਾਵਾਂ ਦੇ ਪੈਰਾਂ ਵਿੱਚ ਜੰਨਤ, ਮਾਂ ਦੇ ਬੋਲ ਵਿੱਚ, ਕਿਉਂਕਿ ਮੈਨੂੰ ਦੱਸ ਰਹੇ ਸੀ ਭਲਵਾਨ ਜੀ, ਕਹਿੰਦੇ ਵੀ ਮਾਤਾ ਸਾਡੀ ਭਾਣਜੀ ਦਾ ਵਿਆਹ ਹੈ, ਇਹਨਾਂ ਦਾ ਪ੍ਰਾਹੁਣਾ ਵੀ ਮੇਰੇ ਖਿਆਲ ਉੱਥੇ ਪ੍ਰਧਾਨ ਸੀ ਗੁਰਦੁਆਰੇ ਦਾ ਉਸ ਵੇਲੇ, ਰਵਿਦਾਸ ਟੈਂਪਲ ਦਾ। ਜਦੋਂ ਮੈਂ ਗਿਆ ਉੱਥੇ, ਕਿੰਨੀ ਵਾਰੀ ਗਿਆ, ਕੇਵਲ ਸਿੰਘ ਜੀ। ਸਾਰਾ ਕੁਝ ਹੋ ਜਾਂਦਾ ਹੈ ਮਾਇਆ ਦੇ ਨਾਲ। ਮਾਂ ਆਈ ਇੱਥੇ, ਚਾਰ ਤੋਰੀ, ਪਰ ਕੀ ਪਤਾ ਸੀ, ਪਰ ਤੱਕ ਮਾਵਾਂ ਹੁੰਦੀਆਂ ਨਾ ਤੇ ਪੇਕੇ ਮਾਵਾਂ ਨਾਲ ਹੀ ਹੁੰਦੇ ਨੇ। ਉਹ ਵੀ ਕਿਸੇ ਗਾਉਣ ਵਾਲੇ ਨੇ ਵੀ ਗਾਇਆ।